ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Singh dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ, ਐਡਰੈਸ ਇੱਕ ਵਾਰੀ ਵੀਰ ਦਾ ਜ਼ਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਬਲੇਰ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਦੋਸਤੋ ਵੀਰ ਦਾ ਮਨੋਹਰ ਸਿੰਘ ਹੈ, ਜਿਹੜੇ ਫਾਰਮ ਤੋਂ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਆ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਤਿੰਨ ਗਾਵਾਂ ਤੇ ਤਿੰਨ ਹੀ ਮੱਝਾਂ ਦਿਖਾਵਾਂਗੇ, ਜਿਨ੍ਹਾਂ ਦੇ ਵਿੱਚੋਂ ਦੋਸਤੋ ਕੁਝ ਪਸ਼ੂ ਸੂਏ ਤੇ ਕੁਝ ਗੱਭਣ ਹੋਣਗੇ। ਡਿਟੇਲ ਇਹਨਾਂ ਪਸ਼ੂਆਂ ਦੀ ਸਾਰੀ ਆਪਾਂ ਦੋਸਤੋ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਬੇਨਤੀ ਹੈ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਹੈ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਹੈ ਦੋਸਤੋ, ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਆਓ ਦੋਸਤੋ ਕਰੀਏ ਵੀਰ ਨਾਲ ਗੱਲਬਾਤ, ਡਿਟੇਲ ਆਪਾਂ ਇਹਨਾਂ ਪਸ਼ੂਆਂ ਦੀ ਸਾਰੀ ਵੀਰ ਦੇ ਕੋਲੋਂ ਪੁੱਛ ਲੈਂਦੇ ਹਾਂ ਜੀ। ਹਾਂਜੀ ਭਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ?
ਵਧੀਆ, ਠੀਕ ਠਾਕ ਜੀ। ਚੱਲ ਗਿਆ ਵਧੀਆ ਕੰਮ ਕਰ।
ਵਧੀਆ ਵਧੀਆ, ਕਿਰਪਾ ਬਾਬੇ ਦੀ।
ਐਡਰੈਸ ਆਪਣਾ ਬੋਲ ਦਈਏ ਕੋਈ ਵੀਰ।
ਨਾਮ ਮੇਰਾ ਮਨੋਹਰ ਸਿੰਘ, ਪਿੰਡ ਬਲੇਰ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂਜੀ ਹਾਂਜੀ,
ਫੋਨ ਨੰਬਰ ਅਠਾਨਵੇਂ ਇੱਕ ਪੰਤਾਲੀ ਪੰਤਾਲੀ ਇੱਕ ਪਚਾਨਵੇਂ।
ਠੀਕ ਹੈ ਜੀ। ਅੱਜ ਵੀਰ ਆਪਣੇ ਕੋਲ ਤਿੰਨ ਮੱਝਾਂ ਤੇ ਤਿੰਨ ਹੀ ਗਾਵਾਂ ਹੈ ਨਾ?
ਤਿੰਨ ਹੀ ਗਾਵਾਂ, ਹਾਂਜੀ, ਦੋ ਗਾਵਾਂ ਸੂਈਆਂ, ਦੋ ਮੱਝਾਂ ਸੂਈਆਂ,
ਠੀਕ ਹੈ ਜੀ। ਅੱਛਾ, ਇੱਕ ਗਾਂ ਗੱਭਣ ਤੇ ਇੱਕ ਮੱਝ ਗੱਭਣ।
ਇੱਕ ਮੱਝ ਗਾਵਾਂ।
ਠੀਕ ਹੈ ਜੀ। ਸ਼ੁਰੂ ਕਰ ਲਈ ਵੀਰ ਆਪਾਂ ਇਸ ਸੱਜਰ ਸੂਈ ਮੱਝ ਤੋਂ ਪਹਿਲਾਂ ਡਿਟੇਲ ਦੱਸੀ ਵੀਰਾਂ ਨੂੰ, ਕਿੰਨਵਾਂ ਸੂਆ ਸੂਈ?
ਇਹ ਤੀਜਾ ਸੂਆ ਸੂਈ ਜੋ, ਬਾਰਾਂ ਕਿਲੋ ਦੁੱਧ ਦੇ ਥੱਲੇ ਤਿਆਰ ਆ ਤੇ ਹਫਤਾ ਹੋ ਗਿਆ ਸੂਈ ਨੂੰ, ਇੱਕ ਹਫਤਾ ਸੂਈ ਨੂੰ, ਕੱਟੀ ਮਗਰ।
ਅੱਛਾ ਜੀ, ਹੁਣ ਜਿਹੜਾ ਤਿਆਰ ਹੈ। ਅੱਛਾ ਜੀ, ਇੱਕ ਹਫ਼ਤੇ ਦਾ ਟਾਈਮ ਹੋ ਗਿਆ ਸੂਈ ਨੂੰ। ਠੀਕ ਹੈ ਜੀ।
ਹਾਂਜੀ,
ਬੱਚਾ ਦੋਸਤੋ ਆ ਕੱਟੀ ਦਿੱਤੀ ਜਿਹਨੇ, ਇੱਕ ਹਫ਼ਤੇ ਦਾ ਟਾਈਮ ਸੂਈ ਨੂੰ ਹੋ ਗਿਆ, ਤੀਜਾ ਸੂਆ ਸੂਈ ਤਾਂ ਦੁੱਧ ਦੋਸਤੋ ਹੁਣ ਬਾਰਾਂ ਕਿਲੋ ਮੌਕੇ ਦਾ ਵੀਰ ਕਹਿੰਦਾ ਤਿਆਰ ਆ। ਖੋਲੀਏ ਵੀਰ ਜੀ, ਕੱਢੀਏ ਬਾਹਰ। ਕੱਦ ਕਾਠ ਦੋਸਤੋ ਮੈਂ ਤਾਂ ਪਿੱਠ ਪੁਣੇ ਦੀ ਚੌੜਾਈ ਚੈੱਕ ਕਰ ਲਓ। ਅਡਰ ਕੁਆਲਿਟੀ ਦੋਸਤੋ ਬਹੁਤ ਜ਼ਬਰਦਸਤ ਤਿਆਰ ਕੀਤੀ ਹੈ।
ਆਵੇ
ਲਓ ਦੋਸਤੋ ਕਰੋ ਚੈੱਕ ਜੀ। ਲਿਆ ਵੀਰ ਮੋੜ ਦਾ ਲਿੱਸਾਪਨ ਦੋਸਤੋ ਥੋੜਾ ਜਿਹਾ ਜ਼ਰੂਰ ਰੱਖਦੀ ਆ, ਸਾਂਭ ਘੱਟ ਕੀਤੀ ਕਿਸੇ ਨੇ।
ਇਹਨੇ ਨਾ ਕੱਲ ਦੀ ਆਈ ਕਰਕੇ ਨੇ ਪੱਠੇ ਨੀ ਚੁੱਕੇ, ਓਪਰਾ ਕਰਕੇ ਨਾ ਬੱਚੇ ਦਾ ਲਾਗੇ ਬੰਨਿਆ, ਫਿਰ ਖਾਦੇ ਪੱਠੇ।
ਅੱਛਾ, ਓਪਰਾ ਕਰਦੀ ਹੈ। ਠੀਕ ਹੈ ਜੀ, ਠੀਕ ਹੈ ਜੀ।
ਉਥੋਂ ਆਈ ਘਰੋਂ ਮੈਂ
ਦੋਸਤੋ ਅਡਰ ਕੁਆਲਿਟੀ ਜਿਹੜੀ ਹੈ ਬਹੁਤ ਜ਼ਬਰਦਸਤ ਤਿਆਰ ਕੀਤੀ। ਮੈਂ ਤੁਹਾਨੂੰ ਪਹਿਲਾਂ ਦੱਸਦਾ, ਚਾਰੇ ਥਣ ਗੈਪ ਦੇ ਵਿੱਚ ਲੱਗੇ ਜੇ, ਕੋਈ ਪੋਟ ਛਾਂਗੜੀ ਨਾਲ।
ਲਹਿਰੀ ਹੁੰਦੀ, ਮੂੰਹ ਤੋਂ ਹੁੰਦੀ ਜਾਂ ਥਣਾ ਤੋਂ ਹੁੰਦੀ।
ਹਾਂ ਠੀਕ ਠੀਕ ਹੈ। ਅੱਛਾ ਵੀਰ ਜੀ, ਦੁੱਧ ਮਤਲਬ ਹੁਣ ਬਾਰਾਂ ਕਿਲੋ ਤਿਆਰ ਹੈ ਨਾ?
ਬਾਰਾਂ ਕਿਲੋ ਤਿਆਰ, ਮੈਂ ਜੇ ਮੈਲਾ ਮਾਰਨਾ ਵਾ ਤੇ ਦੁੱਧ ਚੌਦਾਂ ਕਿਲੋ ਮੈਂ ਬਣਾ ਦੂਗੀ।
ਅੱਛਾ ਦੋਸਤੋ, ਆਰਡਰ ਜਿਹੜਾ ਨਾ ਬਹੁਤ ਜ਼ਬਰਦਸਤ ਜਿਹੜਾ ਕਰੋ, ਪੂਰਾ ਨਿੱਗਰ ਤੇ ਪੂਰਾ ਠੋਸ ਆਰਡਰ ਤਿਆਰ ਕੀਤਾ ਨੇ ਕਰਮ ਵਾਲੀ ਨੇ।
ਤੇ ਮੁੱਲ ਵੀਰ ਕਿੰਨਾ ਕਰਨਾ ਦਾ?
ਮੁੱਲ ਇਹਦਾ ਵੀ ਜੀ ਪਚਾਸੀ ਕਰਦੇ ਆ, ਅੱਸੀ ਦੀ ਦੇ ਦਾਂਗੇ, ਅੱਸੀ ਹਜ਼ਾਰ।
ਅੱਛਾ ਜੀ, ਅੱਸੀ ਹਜ਼ਾਰ ਤੋਂ ਮਾਨਤਾਨ। ਠੀਕ ਹੈ ਜੀ, ਪਚਾਸੀ ਹਜ਼ਾਰ ਰੁਪਈਆ ਦੋਸਤੋ ਵੀਰ ਨੇ ਡਿਮਾਂਡ ਰੱਖੀ, ਅੱਸੀ ਹਜ਼ਾਰ ਰੁਪਈਏ ਦੇ ਵਿੱਚੋਂ ਵੀਰ ਕਹਿੰਦਾ ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋਊਗਾ।
ਬਾਕੀ ਦੁੱਧ ਵਾਲੀ ਮੈਂ ਦੁੱਧ ਚੌਦਾਂ ਪੰਦਰਾਂ ਕਿਲੋ ਮੈਂ ਬਣਾ ਦੂਗੀ, ਅਜੇ ਹਫਤਾ ਤੇ ਸੂਈ ਨੂੰ ਹੋਇਆ।
ਠੀਕ ਹੈ ਜੀ, ਠੀਕ ਹੈ ਦੋਸਤੋ, ਅਜੇ ਹਫਤਾ ਹੋਇਆ ਸੂਈ ਨੂੰ, ਅਜੇ ਮੈਲਾ ਮੂਲਾ ਜਿਹੜਾ ਮਾਰਨਾ ਅਜੇ ਬਾਕੀ ਹੈ, ਮੈंने ਅਜੇ ਮੈਲਾ ਮਾਰਨਾ ਸ਼ੁਰੂ ਕੀਤਾ ਨਹੀਂਗਾ।
ਹਾਂ,
ਬਾਕੀ ਦੋਸਤੋ ਆਰਡਰ ਦੀ ਸ਼ੇਪ ਚੈੱਕ ਕਰੋ ਜੀ, ਬਹੁਤ ਸੋਹਣਾ ਆਰਡਰ ਤਿਆਰ ਕੀਤਾ ਦੋਸਤੋ ਨੇ। ਤੇ ਬੱਚਾ ਵੀ ਦੋਸਤੋ ਪਲੱਸ ਪੁਆਇੰਟ ਮਗਰ ਕੱਟੀ ਹੈ ਜੀ। ਦੋ ਨੰਬਰ ਦੀ ਡਿਟੇਲ ਦੱਸੀ ਵੀਰ ਆਪਾਂ।
ਇਹ ਵੀ ਤੀਜਾ ਸੂਆ ਮੈਂ ਇਹਨੂੰ ਕੱਲ ਰਾਏ, ਕੱਲ ਤੜਕੇ ਦੀ ਸੂਈ ਮੱਝ, ਕੱਲ ਤੜਕੇ ਦੀ।
ਅੱਛਾ ਜੀ, ਕੱਲ ਤੜਕੇ ਸੂਈ ਹੈ। ਇਹਨੇ ਬੱਚਾ ਕੀ ਦਿੱਤਾ ਜੀ?
ਇਹਦੇ ਕੱਟਾ ਦਿੱਤਾ ਆਹ ਨਾੜੂ ਨਾਲ ਜੇ, ਗਿੱਲਾ ਨਾੜੂ ਜੇ ਨਾਲ।
ਦੋਸਤੋ ਆਹ ਕੱਟੇ ਦਾ ਨਾੜੂ ਕਰ ਲਓ ਚੈੱਕ। ਅੱਛਾ ਵੀਰ, ਹੁਣ ਇਹਦੇ ਥੱਲੇ ਬੋਲਾ ਕਿੰਨਾ ਤਿਆਰ ਹੈ?
ਇਹ ਥੱਲੇ ਅੱਠ ਕਿਲੋ ਬੋਲਾ ਹੋਊਗਾ, ਅੱਠ ਕਿਲੋ ਬੋਲਾ।
ਅੱਠ ਕਿਲੋ ਹੈਗਾ ਪੱਕਾ। ਠੀਕ ਹੈ ਜੀ, ਤੇ ਸੂਆ ਤੀਜਾ ਸੂਈ ਹੈ।
ਹਾਂ, ਸੂਆ ਤੀਜਾ।
ਠੀਕ ਹੈ ਜੀ, ਕੱਢੀਏ ਵੀਰ ਬਾਹਰ ਨੂੰ। ਲਓ ਦੋਸਤੋ ਇਹਦਾ ਵੀ ਆਰਡਰ ਕੁਆਲਿਟੀ ਚੈੱਕ ਕਰ ਲਓ। ਸੂ ਕੇ ਦੋਸਤੋ ਥੋੜੀ ਜਿਹੀ ਤਹਿ ਮਾਰ ਜਾਂਦਾ ਪਸ਼ੂ ਜ਼ਰੂਰ। ਬਾਕੀ ਦੋਸਤੋ ਰਾਜੀ ਆ ਜਿੰਨੀ ਵੀ ਹੈਗੀ ਪੂਰੀ ਜੰਮੀ ਪਲੀ ਆ, ਕਰੋ ਚੈੱਕ ਜੀ। ਲਿਆ ਵੀਰ ਮੋੜ ਦਾ।
ਇਹ ਮੱਝ ਸੂਜੇ ਜਾਣ ਕੇ ਥੋੜੀ ਲੱਪੇ ਲੱਗ ਗਈ ਆ,
ਹਾਂਜੀ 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 ਦੋਸਤੋ ਦੋ ਮੱਝਾਂ ਤੁਹਾਨੂੰ ਦਿਖਾਤੀਆਂ, ਦੋਵੇਂ ਤੀਜਾ ਤੀਜਾ ਸੂਆ ਸੂਈਆਂ ਵਾ ਸੱਜਣਾ ਹੀ ਬਿਲਕੁਲ। ਬਾਕੀ ਦੋਸਤੋ ਥਣਾ ਥਣਾ ਦੀ ਕੁਆਲਿਟੀ ਚੈੱਕ ਕਰ ਲਓ, ਇਹਦੇ ਵਿੱਚ ਚਾਰੇ ਥਣ ਗੈਪ 'ਚ ਲੱਗੇ, ਕੋਈ ਫੋਟ ਛਾਂਗਣੀ ਨਾਲ। ਆਰਡਰ ਦੋਸਤੋ ਇਹਨੇ ਵੀ ਕਰਮਾਲੀ ਨੇ ਸੋਹਣਾ ਤਿਆਰ ਕੀਤਾ ਵਾ। ਅੱਠ ਕਿਲੋ ਬੋਲਾ ਹੁਣ ਜਿਹੜਾ ਮੌਕੇ ਦਾ ਵੀਰ ਕਹਿੰਦਾ ਤਿਆਰ ਹੈ।
ਮੌਕੇ ਦਾ ਤਿਆਰ। ਬਾਕੀ ਚੋਣ ਬੜੀ ਪੋਲੀ, ਮੈਂ ਜਵਾਕ ਬਾਅਦ ਥੱਲੇ ਮੈਂ ਨਾ ਕੋਈ ਗੱਲ ਨਹੀਂ ਦੇ।
ਅੱਛਾ ਵੀਰ, ਕੋਈ ਪੂਰ ਛਟਾ ਥਣਾ ਦੀ ਬਾਤ ਕਰ। ਠੀਕ ਹੈ ਜੀ, ਕਿੰਨਾ ਕੁ ਮੁੱਲ ਕਰਨਾ ਦਾ?
ਮੁੱਲ ਕਰਨ ਨੂੰ ਬਾਹਰ ਦੇ ਹਿਸਾਬ ਨਾਲ ਭਾਵੇਂ ਪਝੱਤਰ ਕਰੀ ਜਾਈਏ, ਸੱਤਰ ਚ ਮਾਨਤਾਨ ਕਰ ਦਾਂਗੇ ਜੇ ਕੋਈ ਮਾਨਤਾਨ ਕਰ ਦਾਂਗੇ।
ਸੱਤਰ ਹਜ਼ਾਰ ਚੋਂ ਮਾਨਤਨ ਜੀ, ਕਿੰਨਾ ਕੁ ਮਾਨਤਨ ਹੋ ਸਕਦਾ ਆਪਾਂ ਵੀਡੀਓ ਦੇ ਵਿੱਚ?
ਥੋੜਾ ਬਹੁਤਾ ਕਰਾਂਗੇ, ਹਜ਼ਾਰ ਦੋ ਹਜ਼ਾਰ ਰੁਪਈਆ, ਜ਼ਿਆਦਾ ਨਹੀਂ, ਅਠਾਹਠ ਹਜ਼ਾਰ ਦੀ ਦੇ ਦਾਂਗੇ।
ਯਾਨੀ ਕਿ ਅਠਾਹਠ ਹਜ਼ਾਰ ਰੁਪਈਆ। ਠੀਕ ਹੈ ਜੀ, ਸੱਤਰ ਹਜ਼ਾਰ ਰੁਪਈਆ ਦੋਸਤੋ ਵੀਰ ਨੇ ਡਿਮਾਂਡ ਰੱਖੀ ਤੇ ਅਠਾਹਠ ਹਜ਼ਾਰ ਰੁਪਈਆ ਵੀਰ ਕਹਿੰਦਾ ਵੀ ਮੌਕੇ ਤੇ ਜਿਹੜਾ ਛੋਟ ਛੱਪਾ ਜਿਹਦੇ ਵਿੱਚ ਹੋਊਗਾ।
ਹਾਂ, ਮਾਨਤਾਨ ਹੀ ਹੋਊਗਾ ਬਸ ਇੰਨਾ ਹੀ।
ਹਾਂਜੀ ਹਾਂਜੀ ਸੋ ਦੋਸਤੋ ਮਾਨਤਨ ਮਾਨਤਨ ਤੇ ਆਪਾਂ ਦੋਸਤੋ ਵੀਡੀਓ ਦੇ ਵਿੱਚ ਹੀ ਕਰਵਾ ਦਨੇ, ਕਿਉਂਕਿ ਕੋਈ ਵੀਰ ਇਹ ਨਾ ਆਖੇ ਵੀ ਝਾਕ ਰੱਖੇ ਕੋਈ ਪੰਜ ਸੱਤ ਹਜ਼ਾਰ ਦਾ ਹੋਊਗਾ।
ਬਾਕੀ ਮੈਂ ਸੂਆ
ਜਿੰਨਾ ਵੀਰ ਨੇ ਦੱਸਤਾ ਦੋਸਤੋ ਫਿਕਸ ਜੇ ਅਠਾਹਠ ਹਜ਼ਾਰ ਰੁਪਈਆ ਜੇ ਮੌਕੇ ਦਾ ਦੋਸਤੋ।
ਹਾਂ ਅਜੇ ਲੱਪਾ ਜਿਹਾ ਲਾਇਆ ਮੈਂ ਨੇ, ਜੇ ਲੱਪਾ ਪੁੱਟ ਗਈ ਮੈਂ ਉਹ ਫਿਰ ਹਾਂ ਦੋ ਤੇ ਆ ਗਈ ਫਿਰ ਮੈਂ ਹੋ ਜੂ।
ਹਾਂਜੀ ਹਾਂਜੀ ਅੱਛਾ ਵੀਰ, ਇਹਦੇ ਬਾਰੇ ਦੱਸੀਏ ਮੱਝ ਬਾਰੇ, ਇਹ ਕਿੰਨਾ ਟਾਈਮ ਕਿੰਨਾ ਟਾਈਮ ਖੜਦੀ ਹੈ?
ਇਹ ਦੂਜਾ ਸੂਆ ਸੂਣਾ ਝੋਟੀ ਨੇ, ਇਹ ਲੈ ਜਾਵੇ ਦੋ ਚਾਰ ਦਿਨ, ਹਫ਼ਤੇ ਦੇ ਅੰਦਰ ਅੰਦਰ ਆ ਜਾਊਗੀ ਝੋਟੀ।
ਠੀਕ ਹੈ ਜੀ,
ਹਾਂ, ਬਾਕੀ ਝੋਟੀ ਥੱਲੇ ਥੱਲੇ ਚੰਗੀ।
ਠੀਕ ਹੈ ਜੀ। ਅਜੇ ਦੋਸਤੋ ਆਰਡਰ ਇਹਨੇ ਵੇਖੋ ਆ ਲਾਉਣਾ ਸ਼ੁਰੂ ਕਰ ਦਿੱਤਾ, ਦੁੱਧ ਸੋਹਣਾ ਆਰਡਰ ਤਿਆਰ ਕਰੀ ਆਉਂਦੀ ਹੈ। ਥਣਾ ਥਣਾ ਦੋਸਤੋ ਸਪੇਸ ਚ ਆ ਕਾਫੀ ਆਪਸ ਵਿੱਚ। ਅੱਛਾ ਜੀ, ਕੱਢੀਏ ਬਾਹਰ ਨੂੰ।
ਦੋਸਤੋ ਚੰਗੀ ਰਾਜੀ ਆ, ਪੂਰੀ ਜੰਮੀ ਪੜੀ ਆ। ਇੱਕ ਹਫ਼ਤੇ ਦਾ ਟਾਈਮ ਅਜੇ ਬਾਕੀ ਪਿਆ ਵਾ ਸੂਣ ਦੇ ਵਿੱਚ, ਤੇ ਸੂਣ ਦੇ ਸਮੇਂ ਤੱਕ ਦੋਸਤੋ ਜਿਹੜਾ ਆਰਡਰ ਕੁਆਲਿਟੀ ਨੇ ਬਹੁਤ ਵਧੀਆ ਜਿਹੜੀ ਤਿਆਰ ਕਰ ਲੈਣੀ ਹੈ। ਲਿਆ ਵੀਰ ਮੁੱਲ।
ਝੋਟੀ ਤੋਂ ਚੱਡਾ ਲੈ ਕੇ ਤੁਰਿਆ ਨਹੀਂ ਜਾਣਾ, ਪੂਰੀ ਬਣੂਗੀ ਝੋਟੀ।
ਠੀਕ ਹੈ, ਡਰਦੀ ਆ ਦੋਸਤੋ ਥੋੜੀ ਸਾਡੇ ਕੋਲ।
ਵੇਖ ਵੇਖ,
ਪਸ਼ੂ ਦੋਸਤੋ ਉੱਪਰੇ ਬੰਦੇ ਦੇ ਕੋਲੋਂ ਹਮੇਸ਼ਾ ਡਰ ਜਾਂਦਾ ਵਾ, ਜਦੋਂ ਕਈ ਵਾਰ ਕੈਮਰੇ ਤੋਂ ਵੇਖ ਕੇ ਵੈਸੇ ਬਹੁਤ ਡਰ ਜਾਂਦੇ ਹੁੰਦੇ ਆ। ਉਮੀਦ ਕਿੰਨੀ ਕੁ ਵੀਰ ਕਰਦੇ ਆ ਤਾਂ ਦੁੱਧ ਦੀ?
ਇਹਨੇ ਬਾਰਾਂ ਕਿਲੋ ਪਹਿਲੇ ਸੂਏ ਚ ਆਇਆ, ਹਰਿਆਣੇ ਦੀ ਝੋਟੀ ਆ।
ਅੱਛਾ ਜੀ,
ਐਰਕੀ ਦੋ ਕਿਲੋ ਵੱਧ ਹੀ ਕਿਲੋ ਦਊਗੀ, ਬਾਰਾਂ ਦਾ ਪਲੱਸ ਹੀ ਦਊਗੀ।
ਬਾਰਾਂ ਤੋਂ ਪਲੱਸ ਹੀ ਹੋਊਗਾ ਹਨਾ। ਠੀਕ ਹੈ ਜੀ, ਕਿੰਨਾ ਮੁੱਲ ਕਰਦੇ ਵੀਰ ਦਾ?
ਇਹਦਾ ਮੁੱਲ ਕਰਦੇ ਨੱਬੇ, ਪਚਾਸੀ ਦਾ ਮਾਨ ਦੇ ਦਾਂਗੇ।
ਹਾਂਜੀ, ਠੀਕ ਹੈ ਜੀ। ਲਓ ਦੋਸਤੋ ਨੱਬੇ ਹਜ਼ਾਰ ਰੁਪਈਆ ਵੀਰ ਨੇ ਡਿਮਾਂਡ ਰੱਖੀ ਤੇ ਪਚਾਸੀ ਹਜ਼ਾਰ ਰੁਪਏ ਦੇ ਵਿੱਚੋਂ ਵੀਰ ਕਹਿੰਦਾ ਮਾਨਤਾਨ ਛੋਟ ਛੱਪਾ ਜਿਹੜਾ ਮੌਕੇ ਤੇ ਜ਼ਰੂਰ ਹੋਊਗਾ।
ਬਾਕੀ ਗੱਬਣ ਗੱਬਣ ਆ, ਸੂਈ ਦਾ ਰੇਟ ਫਿਰ ਹੋਰ ਹੋਊਗਾ, ਵੱਖਰਾ।
ਸੂਈ ਦਾ ਰੇਟ ਫਿਰ ਵੱਖਰਾ ਹੈ। ਠੀਕ ਹੈ ਜੀ, ਇਹਦੇ ਨਾਲ ਵਧੀ ਗਾਂ ਦੀ ਡਿਟੇਲ ਦੱਸੀ ਵੀਰ।
ਇਹ ਥੱਲੇ ਚੌਦਾਂ ਕਿਲੋ ਦੁੱਧ ਆ ਤਿਆਰ, ਇਹਨੂੰ ਅੱਜ ਨੌਂ ਦਿਨ ਹੋ ਗਏ ਸੂਈ ਨੂੰ, ਤੀਜਾ ਸੂਆ ਜੋ।
ਹੁਣ ਤਿਆਰ ਆ। ਅੱਛਾ ਜੀ, ਤੀਜਾ ਸੂਆ ਸੂਈ ਹੈ, ਕੱਢੀਏ ਬਾਹਰ ਲੈ ਵੀਰ।
ਹਾਂ,
ਤੀਜਾ ਸੂਆ ਦੋਸਤੋ ਸੂਈ, ਚੌਦਾਂ ਕਿਲੋ ਦੁੱਧ ਹੁਣ ਮੌਕੇ ਦਾ ਤਿਆਰ ਆ। ਇਹਦਾ ਗਾਂ ਦਾ ਦੋਸਤੋ ਰੇਟ ਵੀ ਨਾਰਮਲ ਹੀ ਹੋਊਗਾ, ਕੋਈ ਜ਼ਿਆਦਾ ਵੱਡਾ ਰੇਟ ਨਹੀਂਗਾ। ਲੈ ਵੀ ਮੁੱਲ। ਬਾਕੀ ਦੋਸਤੋ ਥਣਾ ਥੁਣਾ ਦੀ ਕੁਆਲਿਟੀ ਬਹੁਤ ਵਧੀਆ ਵਾ। ਆ ਕਰੋ ਚੈੱਕ ਜੀ। ਚੁਆਈ ਚੂਈ ਵੀਰ ਵਧੀਆ ਇੱਕ ਨੰਬਰ ਦੀ।
ਚੋਣ ਇੱਕ ਨੰਬਰ, ਜਵਾਕ ਭਾ ਦਿਓ, ਚੋਣ ਭੂਰ ਛੱਟਾ ਭੋਰਾ ਨਾ ਹੋਊਗਾ, ਪੋਲੀ ਚੋਣ।
ਠੀਕ ਹੈ ਜੀ, ਠੀਕ ਹੈ ਜੀ। ਕੀ ਮੁੱਲ ਕਰਦੇ ਇਹਦਾ?
ਮੁੱਲ ਚੌਦਾਂ ਪੰਦਰਾਂ ਕਿਲੋ ਦੀਆਂ ਲੋਕੀ ਪੰਜਾਹ ਪੰਜਾਹ ਕਰੀ ਜਾਂਦੇ, ਆਪਾਂ ਦੇ ਦਾਂਗੇ ਪੈਂਤੀ ਹਜ਼ਾਰ ਚੋਂ ਮਾਨਤਨ ਕਰ ਦਾਂਗੇ, ਬੱਤੀ ਦੀ ਦੇ ਦਾਂਗੇ ਐਂਡ।
ਹਾਂਜੀ, ਪੈਂਤੀ ਚੋਂ ਮੰਨਦਾ ਜੀ, ਬੱਤੀ ਦੀ ਹੋ ਗਿਆ। ਠੀਕ ਹੈ ਜੀ, ਹੋਰ ਵੀ ਹੋ ਸਕਦਾ।
ਨਹੀਂ ਜਾਇਜ਼ ਹੀ ਅੰਡੇ।
ਠੀਕ ਹੈ ਜੀ, ਚੌਦਾਂ ਕਿਲੋ ਦੁੱਧ ਉਤੋਂ ਤਿਆਰ ਤੇ ਰੇਟ ਜਿਹੜਾ ਲੈਣ ਦੇਣ ਵਾਲਾ ਵੀਰ ਨੇ ਬੱਤੀ ਹਜ਼ਾਰ ਰੁਪਇਆ ਰੱਖਿਆ ਜੀ। ਉਹ ਚੋਂ ਦੋਸਤੋ ਕੋਈ ਛੋੜ ਛੱਪਾ ਮੌਕੇ ਤੇ ਜ਼ਰੂਰ ਹੋਊਗਾ। ਇਹਦੇ ਨਾਲ ਵਧੀ ਜਿਹੜੀ ਗਾਂ, ਇਹਦੀ ਡਿਟੇਲ ਦੱਸੀ ਵੀਰ।
ਇਹ ਦੂਜਾ ਸੂਆ ਸੂਈ ਜੋ ਪਰਸੋਂ ਕੱਲ ਸੂਈ ਆ ਜੀ।
ਅੱਛਾ ਜੀ, ਇਹਨੇ ਬੱਚਾ ਦਿੱਤਾ ਵੀਰ?
ਹਾਂ, ਇਹਨੇ ਵੱਛਾ ਦਿੱਤਾ
ਅੱਛਾ ਜੀ, ਇਹਦਾ ਬੱਚਾ ਕਿਹੜਾ ਜੀ?
ਆ ਡੱਬਾ, ਦੂਜੀ ਦਾ ਕਾਲਾ ਜੋ।
ਆੜਾ ਬੈਠਾ ਵਾ। ਦੋਸਤੋ ਬੱਚੇ ਦੋਵੇਂ ਆ ਚੈੱਕ ਕਰ ਲਓ। ਅੱਛਾ ਵੀਰ, ਇਹਦੇ ਥੱਲੇ ਬੋਲਾ ਚੋਇਆ ਕਿੰਨਾ ਕੁ ਚੋਲਿਆ ਬੋਲਾ?
ਹੁਣ ਇਹ ਥੱਲੇ ਪੰਦਰਾਂ ਕਿਲੋ ਬਾਲਾ ਹੋਊਗਾ।
ਪੰਦਰਾਂ ਕਿਲੋ ਹੈਗਾ।
ਹਾਂ,
ਠੀਕ ਹੈ ਜੀ, ਕੱਢੀਏ ਬਾਹਰ ਵੀਰ ਨੂੰ। ਕੱਦ ਕਾਠ ਦੋਸਤੋ ਗਾਂ ਦਾ ਕਰ ਲਓ ਚੈੱਕ, ਆਰਡਰ ਕੁਆਲਿਟੀ ਸੋਹਣੀ ਤਿਆਰ ਕੀਤੀ ਹੈ। ਚੌਦਾਂ ਪੰਦਰਾਂ ਕਿਲੋ ਜਿਹੜਾ ਬੋਲਾ ਮੌਕੇ ਦਾ ਤਿਆਰ ਆ। ਸੂਆ ਦੂਜਾ ਸੂਈ ਤੇ ਬੱਚਾ ਨੇ ਬੱਚਾ ਦਿੱਤਾ ਜੀ। ਸੂਆ ਪਸ਼ੂ ਦੋਸਤੋ ਇੱਕ ਟਾਈਮ ਦੋ ਟਾਈਮ ਚੋ ਕੇ ਆਪਣੀ ਤਸੱਲੀ ਜ਼ਰੂਰ ਕਰ ਲਿਆ ਕਰੋ। ਲੈ ਵੀਰ ਮੋੜ ਦਾ।
ਦੋਸਤੋ ਬਹੁਤ ਸੋਹਣਾ ਅਡਰ ਤਿਆਰ ਕਰੀ ਜਾਂਦੀ ਹੈ।
ਹਾਂ,
ਲੋ ਦੋਸਤੋ, ਥਣਾਂ ਦੀ ਕੁਆਲਿਟੀ ਕਰ ਲਓ ਚੈੱਕ, ਹੱਥੀਂ ਚਵਾਈ, ਮੁੱਠੀ ਵਾਲਾ ਥਣ ਬਹੁਤ ਵਧੀਆ ਦੋਸਤੋ ਲੱਗਾ ਜੀ।
ਐ ਠੰਡੀ ਚੋਣ ਚੰਗੀ ਜਿਸ ਤਰ੍ਹਾਂ ਮਰਜ਼ੀ।
ਬਾਕੀ ਦੋਸਤੋ ਸੀਲਸ ਲੱਗ ਗਿਆ, ਕਰ ਲਓ ਚੈੱਕ ਜੀ।
ਧਾਰਾਂ ਮਾਰ ਕੇ ਦੋ ਬਾਲਟੀ ਨਾ ਮਾਰ ਗਈ, ਬਾਲਟੀ ਚ ਮਾਰ ਦਨੇ
ਮਾਰਦੀ ਧਾਰਾਂ ਦੋਸਤੋ, ਵੇਖ ਲਓ, ਬਾਲਟੀ ਫੜ ਲਓ। ਹਾਂਜੀ, ਬਾਲਟੀ ਫੜ ਲਓ। ਲਓ ਦੋਸਤੋ, ਤੁਹਾਨੂੰ ਧਾਰਾਂ ਮਾਰ ਕੇ ਦੀ ਚੈੱਕ ਕਰਵਾ ਦਿੰਦੇ ਇੱਕ ਵਾਰੀ।
ਬਸ।
ਠੀਕ ਹੈ ਜੀ, ਮਗਰਲੇ ਥਣਾਂ ਤੋਂ ਮਾਰਦੀ ਦੋਸਤੋ। ਬਹੁਤ ਵਧੀਆ ਦੋਸਤੋ ਚਵਾਈ ਹੈ। ਠੀਕ ਹੈ ਜੀ। ਅੱਛਾ ਵੀਰ, ਮੁੱਲ ਦਾ ਕੀ ਕਰਨਾ?
ਮੁੱਲ ਇਹਦਾ ਸੱਤਰ ਕਰਦੇ ਆ, ਪੈਂਹਠ ਦੀ ਦਵਾਂਗੇ।
ਅੱਛਾ ਜੀ,
ਦੁੱਧ ਵੀਹ ਤੋਂ ਪਲੱਸ ਚਵਾ ਦੂਗੀ।
ਠੀਕ ਹੈ ਜੀ।
ਹਾਂ,
ਸੱਤਰ ਹਜ਼ਾਰ ਰੁਪਇਆ ਦੋਸਤੋ ਡਿਮਾਂਡ ਰੱਖੀ ਵੀਰ ਨੇ, ਪੈਂਹਠ ਹਜ਼ਾਰ ਰੁਪਏ ਦੇ ਵਿੱਚ ਵੀਰ ਕਹਿੰਦਾ ਮਾਨਤਾਨ ਹੋਊਗਾ, ਜਦੋਂ ਕਿ ਵੀਰ ਭਰਾ ਖਰੀਦੂਗਾ।
ਇਹ ਲੱਪੇ ਲੁੱਪੇ ਜੇ ਲਾਏ ਬੈਠ ਨੇ।
ਲੱਪਾ ਦੋਸਤੋ ਜ਼ਰੂਰ ਗਾਂ ਨੇ ਲਾਇਆ, ਕਿਉਂਕਿ ਬਿਲਕੁਲ ਤਾਜ਼ੀ ਸੂਈ ਹੈ, ਇਸ ਕਰਕੇ ਪਸ਼ੂ ਲੱਪਾ ਜ਼ਰੂਰ ਲਾਇਆ ਇਹਨਾਂ ਦਾ। ਇਹਦੇ ਨਾਲ ਬੱਧੀ ਗੱਭਣ ਗਾਂ ਦੀ ਡਿਟੇਲ ਦੱਸੀ ਵੀਰ ਆਪਾਂ।
ਇਹ ਦੂਜੇ ਸੂਏ ਸੂਣਾ ਨੇ, ਦਿਨ ਦਸ ਬਾਰਾਂ ਲੈ ਜੂਗੀ।
ਅੱਛਾ ਜੀ, ਅੱਛਾ ਜੀ, ਠੀਕ ਹੈ ਜੀ।
ਵੱਛੀ ਠੰਡੀ ਠੁੰਡੀ ਇਹ ਵੀ,
ਅਜੇ ਦੋਸਤੋ ਤਿਆਰੀ ਕੀਤੀ ਆ ਲਾਉਣ ਦੀ ਇਹਨੇ ਕੋਈ ਹੈ ਨਾ।
ਅਜੇ ਪਈ ਲਾਏ ਪਈ ਆ ਹਾਂ, ਠੰਡੀ ਠੁੰਡੀ ਜਿਤਨਾ ਮਰਜ਼ੀ।
ਹਾਂ ਠੀਕ ਹੈ ਜੀ। ਲਓ ਦੋਸਤੋ, ਸੀਲ ਸਲੱਗ ਪੂਰੀ ਹੈ, ਤੋਰ ਕੇ ਦਿਖਾਈਏ ਵੀਰ ਨੂੰ। ਚੰਗੀ ਦੋਸਤੋ ਰਾਜੀ ਆ, ਪੂਰੀ ਜੰਮੀ ਪਲੀ ਆ। ਕਿੰਨਾ ਵਿੱਚ ਆਇਆ ਵੀਰ ਪਹਿਲੇ ਸੂਏ ਦੁੱਧ ਨੇ?
ਮੈਂ ਤੋਕੜ ਗੱਭਣ ਲਿਆਂਦੀ, ਨੌਂ ਕਿਲੋ ਦੁੱਧ ਸੀ ਤੇ ਚੌਵਾਂ ਕੁ ਮਹੀਨੇ ਦੇ ਗੱਭਣ ਸੀ, ਚੌਵਾਂ ਸਾਢੇ ਚੌਵਾਂ ਦੀ, ਤੇ ਦੁੱਧ ਤੇਰਾਂ ਚੌ ਬਾਰਾਂ ਤੇਰਾਂ ਕਿਲੋ ਰਮਾਨ ਨਾਲ ਭਰ ਦੂਗੀ ਵੱਛੀ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਦੋਸਤੋ ਸੂਣ ਦੇ ਵਿੱਚ ਟਾਈਮ ਅਜੇ ਪਿਆ ਵਾ, ਹਫਤਾ ਦਸ ਦਿਨ ਅਜੇ ਇਹਨੇ ਲੈ ਲੈਣੇ ਬੜੇ ਮਜ਼ੇ ਨਾਲ। ਦੁੱਧ ਲਾਉਣਾ ਦੋਸਤੋ ਉਹਨੇ ਸ਼ੁਰੂ ਕਰ ਦਿੱਤਾ ਵਾ।
ਅੱਜ ਦੇ ਵਾਰ ਨੂੰ ਵੱਛੀ ਪੂਰੀ ਆ ਜੂਗੀ।
ਠੀਕ ਹੈ ਜੀ।
ਹੂੰ
ਇਹ ਕਿੰਨਾ ਮੁੱਲ ਕਰਦੇ ਵੀਰ ਦਾ?
ਮੁੱਲ ਭਾਵੇਂ ਚਾਲੀ ਕਰੀ ਜਾਈਏ, ਪੈਂਤੀ ਦੀ ਦੇ ਦਾਂਗੇ।
ਪੈਂਤੀ ਹਜ਼ਾਰ ਦੇ।
ਹੁਣ ਪੈਂਤੀ ਦੇ ਦਾਂਗੇ ਇਹੋ।
ਠੀਕ ਹੈ ਜੀ। ਗੱਬਣ ਗੱਬਣ ਦਾ ਮੁੱਲ ਪੈਂਤੀ ਹਜ਼ਾਰ।
ਗੱਬਣ ਗੱਬਣ ਦਾ ਮੁੱਲ ਪੈਂਤੀ।
ਠੀਕ ਹੈ ਜੀ। ਦੋਸਤੋ ਪੈਂਤੀ ਹਜ਼ਾਰ ਰੁਪਏ ਦੇ ਵਿੱਚੋਂ ਵੀਰ ਕਹਿੰਦਾ ਮਾਨਤਾਨ ਜਿਹੜਾ ਹੋਊਗਾ ਜ਼ਰੂਰ ਹੋਊਗਾ। ਦੋਸਤੋ ਇੱਕ ਗਾਂ ਗੱਭਣ ਤੇ ਇੱਕ ਮੱਝ ਗੱਭਣ ਤੇ ਬਾਕੀ ਦੋਸਤੋ ਪਸ਼ੂ ਜਿਹੜੇ ਸੂਏ ਸਵਾਏ ਆ, ਸੂਏ ਸਵਾਏ ਪਸ਼ੂ ਨੂੰ ਇੱਕ ਟਾਈਮ ਦੋ ਟਾਈਮ ਚੋ ਕੇ ਆਪਣੀ ਤਸੱਲੀ ਜ਼ਰੂਰ ਕਰ ਲਿਆ ਕਰੋ। ਤੇ ਗੱਭਣ ਪਸ਼ੂ ਨੂੰ ਦੋਸਤੋ ਥਣਾਂ ਦੀ ਤਿੱਪ ਕੇ ਪਾਸ ਕਰਕੇ ਆਪਣੀ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ। ਐਡਰੈਸ ਦੋਸਤੋ ਇੱਕ ਵਾਰੀ ਵੀਰ ਦਾ ਫੇਰ ਬੋਲ ਦੇਣਾ, ਪਿੰਡ ਦੋਸਤੋ ਵੀਰ ਦਾ ਬਲੇਰ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਵੀਰ ਦਾ ਮਨੋਹਰ ਸਿੰਘ ਹੈ। ਫੋਨ ਨੰਬਰ ਵੀ ਫੇਰ ਬੋਲ ਦਿਓ ਇੱਕ ਵਾਰੀ।
ਫੋਨ ਨੰਬਰ ਅਠਾਨਵੇਂ ਇੱਕ ਪੰਤਾਲੀ ਪੰਤਾਲੀ ਇੱਕ ਪਚਾਨਵੇਂ।
ਠੀਕ ਹੈ ਜੀ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।